ਜਿਉ ਜਿਉ ਤੇਰਾ ਹੁਕਮ ਤਿਵੈ ਤਿਵ ਹੋਵਣਾ, ਤਿਵੈ ਤਿਵ ਹੋਵਣਾ। ਜਿਉ ਜਿਉ ਤੇਰਾ ਹੁਕਮ ਤਿਵੈ ਤਿਵ ਹੋਵਣਾ, ਤਿਵੈ ਤਿਵ ਹੋਵਣਾ।
ਜਿਉ ਜਿਉ ਤੇਰਾ ਹੁਕਮ ਤਿਵੈ ਤਿਵ ਹੋਵਣਾ, ਤਿਵੈ ਤਿਵ ਹੋਵਣਾ।
ਜਿਵ ਜਿਵ ਤੇਰਾ ਹੁਕਮ ਤਿਵੈ ਤਿਵ ਹੋਵਣਾ, ਤਿਵੈ ਤਿਵ ਹੋਵਣਾ। ਜਿਵ ਜਿਵ ਤੇਰਾ,
ਜਿਉ ਜਿਉ ਤੇਰਾ,
ਜਿਉ ਜਿਉ ਤੇਰਾ ਹੁਕਮ ਤਿਵੈ ਤਿਵ ਹੋਵਣਾ, ਤਿਵੈ ਤਿਵ ਹੋਵਣਾ। ਜਿਉ ਜਿਉ ਤੇਰਾ ਹੁਕਮ ਤਿਵੈ ਤਿਵ ਹੋਵਣਾ, ਤਿਵੈ ਤਿਵ ਹੋਵਣਾ।
ਜਿਉ ਜਿਉ ਤੇਰਾ ਹੁਕਮ ਤਿਵੈ ਤਿਵ ਹੋਵਣਾ, ਤਿਵੈ ਤਿਵ ਹੋਵਣਾ।
ਜਿਉ ਜਿਉ ਤੇਰਾ ਹੁਕਮ ਤਿਵੈ ਤਿਵ ਹੋਵਣਾ,
ਤਿਵੈ ਤਿਵ ਹੋਵਣਾ। ਜਿਉ ਜਿਉ ਤੇਰਾ ਹੁਕਮ ਤਿਵੈ ਤਿਵ ਹੋਵਣਾ, ਹੋਵਣਾ।
ਇੱਥੇ ਇੱਕ ਸ਼ੰਕਾ ਹੋ ਸਕਦਾ ਹੈ, ਭਾਵੇਂ ਇਹ ਬਚਨ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਹਨ, ਤੇ ਇੱਕ ਸਵਾਲ ਕਰਦਾ ਸਿੱਖ, ਐ ਦੱਸੋ ਸਾਡਾ ਗੁਰੂ ਧਾਮ ਸ੍ਰੀ ਅੰਮ੍ਰਿਤਸਰ ਢਾਇਆ ਗਿਆ ਤੋਪਾਂ ਨਾਲ, ਤੇ ਮੰਨ ਲੈਣਾ ਸੀ ਹੁਕਮ, ਰੋਂਦੇ ਕਿਉਂ? ਉੱਤਰ, ਹੱਥ ਤੇ ਅੱਗ ਰੱਖਣੀ ਸੀ, ਦੁਸ਼ਟਾਂ ਨੇ ਰੱਖ ਦਿੱਤੀ, ਦੁੱਖ ਲੱਗਣਾ ਸੀ, ਇਹ ਵੀ ਹੁਕਮ ਹੀ ਹੈ। ਰੱਖ ਦਿੱਤੀ, ਦੁੱਖ ਤੇ ਲੱਗਣਾ ਹੀ ਹੈ, ਇਹ ਵੀ ਹੁਕਮ ਸੀ। ਇਹ ਸਵਾਲ ਦਾ ਜਵਾਬ ਜਦੋਂ ਅਸੀਂ ਇਹਨੂੰ ਚੰਗੀ ਤਰ੍ਹਾਂ ਸਮਝਾਂਗੇ ਨਾ, ਫੇਰ ਕੋਈ ਸ਼ੰਕਾ ਨਹੀਂ ਰਹਿ ਜਾਏਗਾ। ਸ਼ੰਕਾ ਤੇ ਆਮ ਬੰਦੇ ਨੂੰ ਹੁੰਦਾ, ਗੁਰਮੁਖਾਂ ਨੂੰ ਤੇ ਹੁੰਦਾ ਹੀ ਨਹੀਂ। ਹੁਕਮ ਦੀ ਪਰਿਭਾਸ਼ਾ ਵੱਡੇ ਵੱਡੇ ਨੇ ਸਮਝ ਸਕੇ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਸਿੱਧਾ ਨੇ ਕਹਿ ਦਿੱਤਾ ਗੋਰਖ ਜੀ ਨੇ, ਜਿਹਦੀ 9 ਲੱਖ ਸਾਲ ਦੀ ਉਮਰ, ਸੱਚੇ ਪਾਤਸ਼ਾਹ ਸਮਝ ਹੀ ਨਹੀਂ ਆਈ। ਕਹਿੰਦੇ ਤੁਸੀਂ ਆਤਮ ਗਿਆਨੀ ਨਹੀਂ ਹੋ, ਅਵਸਥਾ ਤੁਹਾਡੇ ਵਿੱਚ ਨਹੀਂ ਹੈ। ਮਹਾਰਾਜ ਹੁਕਮ ਲਿਖਿਆ ਕਿੱਥੇ ਹੈ? ਮਹਾਰਾਜ ਕਹਿੰਦੇ ਤੁਹਾਡੀ ਆਤਮਾ 'ਚ ਲਿਖਿਆ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਆਤਮਾ 'ਚ। ਬੋਲਦਾ ਕਰੋ ਬੰਦਗੀ, ਸੁਣੋ। ਸਿੱਧਾ ਨੇ ਐਵੇਂ ਨਹੀਂ ਸੀ ਨੱਕ ਰਗੜਿਆ ਗੁਰੂ ਨਾਨਕ ਜੀ ਦੇ ਚਰਨਾਂ 'ਚ। ਧੰਨ ਨਾਨਕ ਤੇਰੀ ਵੱਡੀ ਕਮਾਈ। ਅਸੀਂ ਕਿੱਥੋਂ ਸਮਝ ਲਾਂਗੇ?
ਗੁਰੂ ਸਮਝਾਏ, ਕਿਰਪਾ ਕਰਨ ਸੱਚੇ ਪਾਤਸ਼ਾਹ। ਇਹ ਵੀ ਇਸ ਤਰ੍ਹਾਂ ਲਿਖਿਆ ਸੀ, ਅੱਗ ਰੱਖਣੀ ਸੀ ਕਿਸੇ ਨੇ ਹੱਥ ਤੇ, ਸੇਕ ਲੱਗਣਾ ਸੀ, ਦੁੱਖ ਲੱਗਣਾ ਸੀ, ਇਹ ਵੀ ਲਿਖਿਆ ਸੀ। ਹੁਣ ਕੋਈ ਸ਼ੰਕਾ ਨਹੀਂ ਰਹਿ ਗਈ।